ਉਹ ਫਿਰ ਦੋ ਬੱਸਾਂ ਜਦੋਂ ਇੱਥੇ ਹਾਲਾਤ ਖਰਾਬ ਹੋਏ Phul ਦੇ ਵਿੱਚ, ਦੋ ਬੱਸਾਂ ਭਰ ਕੇ ਤੋਰਤੀਆਂ, ਕਹਿੰਦੇ ਤੁਹਾਨੂੰ ਕੈਂਪ 'ਚ ਛੱਡ ਆਉਂਦੇ ਆ ਉਹਨਾਂ ਨੂੰ। ਵੀ ਮੇਰੀ ਨੌ ਸਾਲ ਮੈਂ ਮਗਰੋਂ ਜੰਮਿਆ ਉਹ ਗੱਲਾਂ ਤੋਂ।
ਹੂੰ।
ਤੇ ਉਹ ਕਹਿੰਦੇ ਸਾਡੀ ਮਾਤਾ ਦੱਸਦੀ ਸੀ ਵੀ ਜਦੋਂ ਉਹ ਇੱਥੇ ਆ ਗਏ ਆ ਬੱਸਾਂ, ਉਹ ਤਾਂ ਇੱਥੇ ਉੱਤਰ ਕੇ ਧੱਕਾ ਲਾ ਕੇ ਲੰਘਾਉਣੀ ਪੈਂਦੀ ਟਿੱਬਾ ਸੀ। ਜਦੋਂ ਧੱਕਾ ਲਾਉਣ ਉਤਰੇ ਮੁਸਲਮਾਨ, ਉਹ ਸਾਰੇ ਵੱਢਤੇ, ਵਿੱਚੇ ਬੱਚੇ, ਵਿੱਚੇ ਔਰਤਾਂ।
ਸਾਰੇ ਵੱਢਤੇ। ਆਏ ਹਾਏ।
ਉਹ ਕਹਿੰਦੇ ਅਸੀਂ ਕੋਠੇ 'ਤੇ ਚੜ੍ਹ ਕੇ ਦੇਖੀ ਜਾਂਦੇ ਅਸੀਂ। ਉਹ ਤਿੰਨ ਦੋ ਦਿਨ ਬੱਸਾਂ ਖਤਮ ਕਰਤੀਆਂ ਮਾੜੇ ਲੋਕਾਂ ਨੇ, ਜਿਹੜੇ ਨਾਲ ਹੀ ਤੁਰੇ ਆਉਂਦੇ ਸੀ ਵੀ ਆਪਾਂ ਇਹਨਾਂ ਨੂੰ ਵੱਢਾਂਗੇ।
ਹੂੰ। ਅਸੀਂ ਤਾਂ ਸੁਣਿਆ ਪਾਕਿਸਤਾਨ ਦੇ ਵਿੱਚ ਹੀ ਵੱਢ ਕੱਟ ਜ਼ਿਆਦਾ ਹੋਈ ਸੀ, ਆਪਣੇ ਪੰਜਾਬ ਦੇ ਵਿੱਚ ਵੀ ਬਹੁਤ ਹੋਈ ਹੈ ਫਿਰ ਤਾਂ।
ਬਹੁਤ ਹੋਈ ਹੈ ਜੀ, ਬਹੁਤ ਹੋਈ ਹੈ। ਜਿਹੜੇ ਮਾੜੇ ਲੋਕ ਸੀ, ਬਹੁਤ ਲੋਕ ਮਾਰੇ ਆ ਜੀ। ਵੈਸੇ ਕਈ ਪਿੰਡ ਵਧੀਆ ਸੀ, ਉਹ ਸਾਡੇ ਇੱਕ ਦੋ ਹੀ ਮਾਰੇ ਆ ਸਾਡੇ ਪਿੰਡ 'ਚ, ਅਤੇ ਇੱਕ ਦੋ ਭੱਜ ਭੁੱਜ ਕੇ ਡਰ ਕੇ ਲੋਕ ਬਚਾਉਣਾ ਚਾਹੁੰਦੇ ਸੀ। ਬੰਦਾ ਅੰਦਰੋਂ ਹਿੱਲ ਗਿਆ ਨਾ ਬੰਦਾ, ਉਹਨੂੰ ਐ ਨਾ ਰਿਹਾ ਵੀ ਇਹ ਮੇਰਾ ਯਾਰ ਆ, ਮੇਰਾ ਦੋਸਤ ਆ ਜੀ, ਇੰਨਾ ਹਿੱਲ ਗਏ ਬੰਦੇ ਲੋਕ। ਉਹ ਜੇ ਕੋਈ ਕਹਿੰਦਾ ਮੇਰੇ ਕੋਲ ਰਹਿ, ਉੱਥੋਂ ਰਹਿ, ਉਹ ਭੱਜਦਾ ਸੀ ਵੀ ਮਾ- ਵੀ ਮਾਰ ਦੇਣਗੇ, ਫਿਰ ਦਹਿਲ ਗਿਆ ਬੰਦਾ।
ਲ- ਲੜਾਈ ਆਮ ਲੋਕਾਂ ਦੀ ਨਹੀਂ ਸੀ, ਸਿਆਸਤ ਦੀ ਲੜਾਈ ਸੀਗੀ।
ਹਾਂ ਹਾਂ, ਸਾਡੇ ਇੱਕ ਬਜ਼ੁਰਗ ਸੀ, ਉਹ ਦੱਸਦੇ ਹੁੰਦੇ ਸੀ ਵੀ ਦੋ ਤੇਲਿਆਂ ਦੇ ਮੁੰਡੇ ਸੀ ਬਹੁਤ ਸੋਹਣੇ।
ਹੂੰ।
ਉਹਨਾਂ ਨੇ ਯਾਰਾਂ ਦੋਸਤਾਂ ਨੇ ਕਿਹਾ ਵੀ ਸਾਡੇ ਕੋਲੇ ਰਹੋ ਯਾਰ, ਤੁਸੀਂ ਜਾਓ ਨਾ। ਉਹ ਕਹਿੰਦੇ ਭੜਕ ਕੇ ਭੱਜ ਗਏ ਤੇ ਕੰਡਾ ਬੰਨੇ ਜਾ ਕੇ ਰਾਹ 'ਚ ਮਾਰਤੇ।
ਹੂੰ। ਹਾਏ।
ਤੇ ਉਹ ਜਦੋਂ ਕਿਸੇ ਨੇ ਦੱਸਿਆ ਵੀ ਯਾਰ ਉਹ ਮਾਰੇ ਪਿਆ, ਉਹ ਨਾਂ ਵੀ ਦੱਸਦੇ ਹੁੰਦੇ ਸੀ ਬਜ਼ੁਰਗ ਉਹਨਾਂ ਦਾ।
ਹੂੰ।
ਤੇ ਉਹ ਕਹਿੰਦੇ ਜਦੋਂ ਅਸੀਂ ਗਏ, ਕਹਿੰਦੇ ਉਹ ਸਹਿਕਦੇ ਸੀ, ਗਲ ਗਲ ਵੱਢੇ ਹੋਏ ਸੀ। ਫਿਰ ਕਹਿੰਦੇ ਬਸ ਅਸੀਂ ਉੱਥੇ ਉਹਨਾਂ ਨੂੰ ਨਿਬੇੜ ਕੇ ਤੇ ਉੱਥੇ ਹੀ ਬਸ ਦੱਬ ਆਏ। ਕਹਿੰਦੇ ਵੀ ਸਾਡੇ ਕੋਲ ਭੱਜ ਕੇ ਉੱਠ ਗਏ, ਕਹਿੰਦੇ ਸੀ ਜ਼ੋਰ ਲਾ ਵੀ ਸਾਡੇ ਕੋਲ ਰਹੋ ਯਾਰ ਤੁਸੀਂ।
ਹੂੰ।
ਪਰ ਉਹ ਅੰਦਰੋਂ ਇੰਨੇ ਦਹਿਲ ਗਏ ਜੀ ਬੰਦਾ ਮਨੁੱਖ, ਲਾਲ ਲਾਲਾ ਪਈ ਹੁੰਦੀ ਸੀ, ਕੋਈ ਆਪ ਦਾ ਬਗਾਨਾ ਰਹੇ ਹੀ ਨਹੀਂ ਸੀ ਜੀ ਵੀ ਕਿਹਨੇ ਕਿਹਨੂੰ ਮਾਰ ਜਾਣਾ।
ਹੂੰ। ਹੂੰ।